ਕਰਦੇ ਆਪਾਂ ਵਲੌਗ ਦੀ ਸ਼ੁਰੂਆਤ। ਤੇ ਅੱਜ ਫੇਰ ਲੇਟ ਹੋ ਗਏ ਆ ਤੇ ਅੱਜ ਮੈਂ ਸਕੂਲੋਂ ਆਇਆ ਤੇ ਹੁਣ ਜਾ ਕੇ ਆਇਆ। ਇਹ ਦੁਕਾਨ ਦੁਕੂਨ ਲੱਗ ਗਈ, ਉਹ ਮਹਾਂਵੀਰ ਭਾਜੀ ਆ। ਤੇ ਮੈਨੂੰ ਬਾਊ ਜੀ ਨੇ ਕਿਹਾ ਕਿ ਫਰੂਟ ਲਿਆ ਤੇ ਮੈਂ ਚੱਲਾਂ ਫਰੂਟ ਲੈਣ। ਹੁਣ ਫਰੂਟ ਲੈ ਕੇ ਉੱਥੇ ਤੁਹਾਨੂੰ ਦਿਖਾਉਣੇ ਫਰੂਟ ਵਾਲੀ ਸ਼ਾਪ ਤੇ। ਮੈਨੂੰ ਬਹੁਤ ਸਾਰੀ ਚੀਜ਼ਾਂ ਮਿਲੀਆਂ ਲਿਆਉਣ ਵਾਲੀਆਂ, ਉਹ ਵੀ ਸਾਰੀਆਂ ਲਿਆਉਣ ਵਾਲੀਆਂ। ਤੇ ਹੁਣ ਚੱਲੀਏ ਆਪਾਂ ਲੈਣ। ਪਹਿਲੇ ਆਪਾਂ ਇੱਥੋਂ ਨਿੰਬੂ ਲੈ ਲਈਏ। ਲੋ ਜੀ, ਆਪਾਂ ਹੁਣ ਨਿੰਬੂ ਲਿਆਏ ਆ, ਹੁਣ ਚੱਲੀਏ ਫਰੂਟ ਲੈਣ। ਹਾਂਜੀ, ਹੁਣ ਆਪਾਂ ਪਹੁੰਚ ਗਏ ਫਰੂਟ ਵਾਲੀ ਦੁਕਾਨ ਤੇ। ਤੇ ਹੁਣ ਆਪਾਂ ਲਈਏ ਫਰੂਟ। ਪਹਿਲੇ ਮਾਤਾ ਨੂੰ ਪੁੱਛ ਲਈਏ ਕੀ ਕੀ ਲੈ ਕੇ ਆਉਣਾ। ਤੋ ਹਾਂਜੀ, ਹੁਣ ਆਪਾਂ ਲਿਆਏ ਆ ਸੇਬ ਸੂਬ ਤੇ ਪਪੀਤਾ ਵੀ ਲਿਆਏ ਆ। ਤੇ ਹੁਣ ਆਪਾਂ ਚੱਲੇ ਆ ਤੇ ਮੈਂ ਦੁਕਾਨ ਤੇ ਆ ਕੇ ਮੈਂ ਪੁੱਛ ਲੈਣਾ ਬਾਊ ਜੀ ਹੁਣੀ ਤੋਂ ਕਿ ਕੀ ਆ ਇਹ ਘਰੇ ਰੱਖੇ ਹੋਣੇ ਆ ਕਿ ਦੁਕਾਨ ਤੇ ਰੱਖਣੇ ਆ। ਬਹੁਤ ਬਹੁਤ ਗਰਮੀ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਆ।
ਸਾਰਾ ਰੱਖ ਜਾਣਾ ਇੱਥੇ।
ਬਾਊ ਜੀ, ਉਹ ਘਰੇ ਲੈ ਜਾਵਾਂ?
ਕਹਾਂ ਘਰੇ ਦੇ ਆ।
ਓਕੇ, ਹੁਣ ਮੈਂ ਚੱਲਾਂ ਘਰੇ ਬਾਊ ਜੀ ਦੇ, ਉੱਥੇ ਜਾ ਕੇ ਰੱਖੇ ਹੋਣੇ ਆ ਪਪੀਤਾ ਪੂਤਾ, ਨਾਲ ਨਿੰਬੂ ਵੀ ਪਿਆ ਨਾ। ਰੋਟੀ ਵੀ ਲਿਆਉਣ ਵਾਲੀ ਆ, ਭੁੱਖ ਬਹੁਤ ਲੱਗੀ ਆ। 3:30 ਹੋ ਗਏ, ਰੋਟੀ ਨਹੀਂ ਖਾਧੀ। ਓਕੇ ਬੁੱਗੇ, ਹੋਰ ਦੱਸੋ ਜੀ। ਗਰਮੀ ਬਹੁਤ ਆ, ਹੁਣ ਚੱਲੀਏ ਆਪਾਂ। ਫਾਟਕ ਲੱਗਣ ਤੋਂ ਪਹਿਲਾਂ ਆਪਾਂ ਪਹੁੰਚ ਕੇ ਦਿਖਾਉਂਦੇ ਤੁਹਾਨੂੰ। ਲੋ ਜੀ, ਹੁਣ ਆਪਾਂ ਪਹੁੰਚ ਗਏ ਫਾਟਕਾਂ ਕੋਲੋਂ। ਹੁਣ ਫਾਟਕ ਲੰਘ ਜੀ, ਨਹੀਂ ਤਾਂ ਫਾਟਕ ਲੱਗ ਜਾਣਾ ਸੀਗਾ। ਉਹ ਲੋ ਜੀ, ਲੰਘ ਗਏ ਆਪਾਂ ਫਾਟਕ। ਆ ਇੱਥੇ ਸਮਾਨ ਪਿਆ। ਹੁਣ ਤੁਸੀਂ ਜਿੱਦਾਂ ਚੈੱਕ ਕਰੋ ਜੀ, ਚੈੱਕ। ਧੁੱਪ ਇੰਨੀ ਆ ਨਾ, ਕੋਈ ਬੰਦਾ ਨਿਕਲ ਜਾਵੇ ਨਾ ਤੇ ਜਨਾਨੀ ਬਣ ਕੇ ਨਿਕਲੂਗਾ। ਚਲੋ ਪਹੁੰਚ ਪਹੁੰਚ ਕੇ ਦਿਖਾਉਂਦੇ ਆ। ਗਾਇਸ, ਇੱਥੇ ਬਹੁਤ ਜ਼ਿਆਦਾ ਮਿੱਟੀ ਉੱਡਣ ਦੀ ਹੈ, ਬਹੁਤ ਜ਼ਿਆਦਾ। ਪਤਾ ਨਹੀਂ ਕਾਹਤੇ, ਪਰ ਬਹੁਤ ਜ਼ਿਆਦਾ, ਕੋਈ ਦੇਖਦਾ ਨਹੀਂ ਪਿਆ, ਮੈਂ ਉੱਤੇ ਸਕੂਟਰੀ ਚਲਾਉਂਦੇ ਆ। ਬਹੁਤ ਜ਼ਿਆਦਾ ਮਿੱਟੀ ਉੱਡਦੀ ਪਈ ਹੈ ਇੱਥੇ ਗਾਇਸ। ਲੋ ਜੀ, ਆਪਾਂ ਪਹੁੰਚ ਗਏ। ਕੀ ਹੋਇਆ ਜੀ? ਦੇਖੀਏ ਮਾੜਾ ਜਿਹਾ, ਰਸ਼ ਹੀ ਬੜਾ ਪਿਆ। ਦੇਖਦੇ ਆ ਕੀ ਹੋਇਆ। ਲੜਾਈ ਹੋ ਗਈ ਮੇਰੇ ਖਿਆਲ ਨਾਲ ਇੱਥੇ। ਉਹ ਦੀਦੀ ਨੂੰ ਕੁਛ ਲੱਗਦਾ ਇਹਨਾਂ ਨੇ ਗਲਤ ਕਿਹਾ ਹੋਣਾ, ਤਾਂ ਲੜਾਈ ਹੋ ਗਈ ਕਈ ਇੱਥੇ। ਮੇਰੇ ਖਿਆਲ ਨਾਲ ਵੱਜੀ ਹੈ ਸਕੂਟਰੀ।
ਉਹ ਭਾਜੀ ਮੇਰੇ ਖਿਆਲ ਨਾਲ
ਜਿੰਨੀ ਮਰਜ਼ੀ ਭਜਾ ਲਓ।
ਨਹੀਂ ਨਹੀਂ, ਹੁਣ ਆਪਾਂ ਇਹ ਕੁੜੀ ਦਾ ਇਹ ਤੇ ਚਲੋ ਕੋਈ ਗੱਲ ਨਹੀਂ, ਬਚਾਅ ਹੋ ਗਿਆ, ਕੋਈ ਗੱਲ ਨਹੀਂ।
ਉਹ ਗਾਇਸ, ਉਹ ਤਾਂ ਉੱਥੇ ਕੀ ਹੋਇਆ ਸੀਗਾ, ਜਿੱਦਾਂ ਨਾ ਇੱਕ ਭਾਜੀ ਸੀਗਾ ਤੇ ਇੱਕ ਆਂਟੀ ਜੀ ਸੀਗੀ, ਉਹਨਾਂ ਦਾ ਮੁੰਡਾ ਹੋਣਾ ਮੇਰੇ ਖਿਆਲ ਨਾਲ, ਤੇ ਉਹ ਕਿੱਥੇ ਇੱਥੋਂ ਯੂ ਟਰਨ ਲੈਂਦੇ ਹੋਣੇ ਆ ਤੇ ਇਹਨਾਂ ਨੇ ਕਿਤੇ ਗੱਡੀ ਵਾਲੇ ਨੇ ਦੇਖਿਆ ਨਹੀਂ, ਇਹਨਾਂ ਨੇ ਮੋੜਤਾ ਤੇ ਉਹਨਾਂ ਦੀ ਸਕੂਟਰੀ ਜਾ ਕੇ ਵਿੱਚ ਵੱਜੀ। ਮਤਲਬ ਜਿੱਦਾਂ ਉਧਰੋਂ ਉਹਨਾਂ ਨੇ ਕ੍ਰੋਸ ਕਰਨਾ ਸੀਗਾ ਤੇ ਮੋੜੇ ਹੋਏ ਵੀ ਗੱਡੀ ਲੈ ਕੇ ਚੱਲੇ ਸੀਗੇ ਤੇ ਇਹਨਾਂ ਨੇ ਗੱਡੀ, ਉਹ ਜਦੋਂ ਉਧਰ ਸਕੂਟਰੀ ਵਾਲੇ ਆਉਂਦੇ ਸੀਗੇ ਨਾ ਤੇ ਗੱਡੀ ਵਾਲੇ ਕਨਫਿਊਜ਼ ਹੋ ਗਏ ਤੇ ਇਹਨਾਂ ਨੇ ਗੱਡੀ ਵੀ ਆਪਣੀ ਇੱਧਰਲੇ ਪਾਸੇ ਘੁਮਾ ਲਈ ਤੇ ਦੋਵਾਂ ਦਾ ਐਕਸੀਡੈਂਟ ਹੋ ਗਿਆ। ਉੱਦਾਂ ਹੋਇਆ ਸੱਟ ਸੁੱਟ ਕਿਸੇ ਨੂੰ ਲੱਗੀ ਨਹੀਂ ਆ, ਪਰ ਉੱਦਾਂ ਮਤਲਬ ਗਾੜੀ ਦੀ ਉਹ ਅੱਗੇ ਦਾ ਹੀ ਉਹ ਨਹੀਂ ਹੁੰਦਾ, ਉਹ ਟੁੱਟ ਗਿਆ ਵਾ। ਹੁਣ ਆਪਾਂ ਇੱਥੇ ਰੁਕ ਕੇ ਤੁਹਾਨੂੰ ਗੱਲ ਦੱਸਾਂਗੇ। ਹੁਣ ਚੱਲੇ ਆਪਾਂ ਘਰ। ਉਹ ਇੱਥੇ ਆਪਾਂ ਰੁਕੇ, ਇੱਥੇ ਰੁਕੇ ਆ। ਹੁਣ ਆਪਾਂ ਜਾਣਾ ਉੱਧਰ, ਉੱਥੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਹੁਣ ਆਪਾਂ ਪਹੁੰਚ ਗਏ ਆ ਵਾ ਤੇ ਉਹ ਸਾਡਾ ਘਰ ਆ ਜੀ। ਹੁਣ ਆਪਾਂ ਉੱਥੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਹਾਂ। ਸਕੂਟਰੀ ਆਪਾਂ ਇੱਥੇ ਹੀ ਖੜ੍ਹੀ ਕਰ ਦਿੰਦੇ ਹਾਂ, ਜੇ ਲੋੜ ਪੈ ਗਈ ਤਾਂ ਫਿਰ ਆਪਾਂ ਅੰਦਰ ਲਿਆਵਾਂਗੇ। ਸਕੂਟਰੀ ਨੂੰ ਪਹਿਲੇ ਆਪਾਂ ਕਰੀਏ ਲੌਕ। ਆ ਲਓ ਜੀ, ਲੱਗ ਗਈ ਸਾਡੀ ਸਕੂਟਰੀ ਨੂੰ ਲੌਕ ਤੇ ਹੁਣ ਆਪਾਂ ਪਾਈਏ ਸਿੱਧਾ ਜੇਬੀ 'ਚ। ਸਕੂਟਰੀ ਚਾਬੀ ਜੇਬੀ 'ਚ। ਚਲੋ ਹੁਣ ਚੱਲੀਏ ਆਪਾਂ ਅੰਦਰ। ਹੁਣ ਚੱਲੀਏ ਆਪਾਂ ਅੰਦਰ। ਇਹ ਆਪਾਂ ਫਰੂਟ ਤੇ ਰੱਖਤੇ ਇੱਥੇ, ਫਰਿੱਜ 'ਚ ਬਾਅਦ ਚੋਂ ਪਾ ਲਾਂਗੇ। ਹੁਣ ਚੱਲੀਏ ਆਪਾਂ ਅੰਦਰ। ਹਾਂਜੀ, ਹੁਣ ਸਾਨੂੰ ਮਿਲ ਗਈ ਆ ਰੋਟੀ। ਰੋਟੀ ਪੈਕ ਕਰ ਲਈ ਆ, ਦਹੀਂ ਦੁਹੀਂ ਵੀ ਰੱਖ ਲਈ ਆ। ਹੁਣ ਆਪਾਂ ਚੱਲੀਏ ਸ਼ੌਪ ਤੇ। ਬਈ ਸੀਟ ਬਹੁਤ ਗਰਮ ਹੈ, ਟੂ ਪੀਸ ਫਰਾਈ ਹੋ ਗਈ। ਲੋ ਜੀ, ਹੁਣ ਆਪਾਂ ਚੱਲੀਏ ਸਿੱਧਾ ਸ਼ੌਪ ਤੇ। ਇਹ ਘੁਮਾ ਲਈ ਆਪਾਂ ਸਕੂਟਰੀ। ਉੱਥੇ ਪਾਣੀ ਲੱਗਾ, ਆਪਾਂ ਉੱਧਰ ਨਹੀਂ ਜਾਣਾ, ਆਪਾਂ ਜਾਣਾ ਇੱਧਰਲੀ ਆ। ਸੀਟ ਬਹੁਤ ਜ਼ਿਆਦਾ ਫਰਾਈ ਆ।
ਸਕੂਟਰੀ 'ਚ ਤੇਲ ਹੈਗਾ ਹਲੇ, ਤਾਂ ਹਲੇ ਆਪਾਂ ਪਵਾਉਣਾ ਨਹੀਂ ਆ, ਬਾਅਦ 'ਚ ਪਵਾਵਾਂਗੇ। ਚਲੋ ਚੱਲੀਏ ਜੀ। ਲੋ ਜੀ, ਆਪਾਂ ਪਹੁੰਚ ਗਏ ਇੱਥੇ ਫਾਟਕਾਂ ਕੋਲੋਂ। ਪੱਕਾ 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 ਫਾਟਕ ਲੱਗਾ ਹੋਣਾ ਸੀਗਾ, ਪਰ ਅੱਜ ਮੇਰੀ ਕਿਸਮਤ ਚੰਗੀ ਆ, ਤਾਂ ਕਰਕੇ ਅੱਜ ਫਾਟਕ ਨਹੀਂ ਲੱਗਾ। ਹੁਣ ਆਪਾਂ ਚੱਲੀਏ, ਫਾਟਕ ਪਹਿਲਾਂ ਕ੍ਰੋਸ ਕਰ ਲਈਏ, ਨਹੀਂ ਤਾਂ ਫਾਟਕ ਦੇ ਕਰਕੇ ਬਹੁਤ ਜ਼ਿਆਦਾ ਪੰਗਾ ਪੈਂਦਾ ਵਾ ਸਾਨੂੰ। ਤੁਹਾਨੂੰ ਇੱਕ ਚੀਜ਼ ਦੱਸਾਂ ਗਾਇਸ, ਆਹ ਜਿਹੜਾ ਫਾਟਕ ਆ ਨਾ, ਹਮੇਸ਼ਾ ਬੰਦ ਹੀ ਹੁੰਦਾ ਵਾ। ਅੱਜ ਮੈਂ ਜਾਂਦੇ ਵਕਤ ਵੀ ਤੇ ਆਉਂਦੇ ਵਕਤ ਵੀ ਦੋਵਾਂ ਪਾਸੋਂ ਖੁੱਲ੍ਹਾ ਹੀ, ਨਹੀਂ ਤੇ ਮੇਰੇ ਨਾਲ ਕਦੀ ਵੀ ਇੱਦਾਂ ਨਹੀਂ ਹੋਇਆ ਕਿ ਫਾਟਕ ਖੁੱਲ੍ਹਾ ਮਿਲ ਜਾਵੇ ਮੈਨੂੰ। ਮੈਨੂੰ ਅੱਧਾ ਘੰਟਾ, ਜਦੋਂ ਨਾਲੇ ਮੈਂ ਆਉਂਦਾ ਵੀ ਆ ਤਾਂ ਦੋ ਦੋ ਟ੍ਰੇਨਾਂ ਲੰਘਦੀਆਂ ਇਕੱਠੇ, ਤਾਂ ਕਰਕੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਕੋਈ ਨਾ, ਹੁਣ ਤਾਂ ਆਪਾਂ ਪਹੁੰਚ ਗਏ ਦੁਕਾਨ ਤੇ, ਸਾਰੀ ਗੱਲਾਂ ਛੱਡੋ, ਹੁਣ ਆਪਾਂ ਖਾਵਾਂਗੇ ਰੋਟੀ। ਚੱਲੀਏ ਸਿੱਧਾ। ਇਹ ਆਪਾਂ ਲਾਤੀ ਸਕੂਟਰੀ। ਰੁਕ ਜਾ, ਰੁਕ ਜਾ ਭਰਾਵਾ, ਰੁਕ ਗਈ ਜੀ। ਮੈਂ ਕੱਢੀਏ ਚਾਬੀ, ਔਰ ਕੱਢੀਏ ਰੋਟੀ, ਸਿੱਧਾ ਕਰੀਏ ਅੰਦਰ। ਆ ਲਓ ਜੀ, ਆਪਾਂ ਲਿਆਏ ਰੋਟੀ। ਹਾਂਜੀ, ਹੁਣ ਆਪਾਂ ਲਿਆਏ ਰੋਟੀ ਤੇ ਅੱਜ ਸਾਡੇ ਆਉਣ ਵਾਲੇ ਬੂਟ।
ਬਾਕੀ ਦੱਸ ਦੇ ਜੇ ਕੋਈ।
ਤੇ ਅੱਜ ਉੱਦਾਂ ਹੀ ਚਲੀ ਜਾਂਦੇ ਆਪਾਂ। ਹੁਣ ਤੇ ਪਹਿਲੇ ਰੋਟੀ ਖਾ ਕੇ ਤੁਹਾਨੂੰ ਵਲੌਗ ਦਿਖਾਉਂਦੇ ਆ।
ਲੋ ਜੀ ਦੋਸਤੋ, ਇਹ LV ਦੇ ਸ਼ੂਜ਼ ਜਾਊਂਗੇ ਲੁਧਿਆਣੇ। ਇਹ ਆਰਡਰ ਕਿੰਨੇ ਦਿਨਾਂ ਦਾ ਇੱਥੇ ਘੁੰਮੀ ਜਾਂਦਾ ਆ। ਅੱਜ ਪੈਕ ਕਰਕੇ ਤੇ ਕੱਲ੍ਹ ਇਹ ਆਪਾਂ ਚਾੜ੍ਹ ਦੇਣਾ ਗੱਡੀ ਤੇ। ਠੀਕ ਹੈ ਜੀ, ਬਾਕੀ ਤੁਸੀਂ ਵੀਡੀਓ ਸਾਡੀ ਨਾਲ ਜੁੜੇ ਰਹੋ ਵਲੌਗ ਵੇਖਣ ਲਈ ਸਾਡਾ ਜੀ। ਬਾਕੀ ਜਿਹੜੇ ਨਵੇਂ ਭਰਾ ਸਾਡੇ ਚੈਨਲ ਨਾਲ ਜੁੜੇ ਆ, ਉਹ ਸਬਸਕ੍ਰਾਈਬ ਕਰ ਲਿਓ ਜੀ। ਲੋ ਵੀ ਦੋਸਤੋ, ਆਪਾਂ ਹੁਣ ਚੱਲੇ ਆ ਜੀ ਕੱਪੜੇ ਵਾਲੀ ਸ਼ਾਪ ਤੇ। ਇਹ ਵਾਲਾ ਪਾਰਸਲ ਪੈਕ ਕਰਕੇ ਕੱਲ੍ਹ ਲਾਉਣਾ ਹੈ, ਠੀਕ ਆ। ਬਾਕੀ ਤੁਸੀਂ ਵੀਡੀਓ ਨਾਲ ਜੁੜੇ ਰਹੋ ਵਲੌਗ ਵੇਖਣ ਲਈ। ਲੋ ਵੀ ਦੋਸਤੋ, ਬਾਹਰ ਹੋ ਗਿਆ ਆ ਹਨੇਰਾ, ਗੋਲਗੱਪੇ ਵਾਲੇ ਤੋਂ ਰਸ਼ ਪਿਆ ਆ ਪੂਰਾ। ਗੋਲਗੱਪੇ ਬਹੁਤ ਸਵਾਦ ਬਣਾਉਂਦਾ ਹੈ। ਬਾਹਰ ਹਨੇਰਾ ਹੋ ਗਿਆ ਆ। ਇਹ ਸਾਡੇ ਕੋਲ ਆਇਆ ਆ ਪਿਊਸ਼, ਫੇਰ ਅੱਜ ਆ ਗਿਆ ਆ। ਕੱਲ੍ਹ ਵੀ ਆਇਆ ਸੀ, ਅੱਜ ਫੇਰ ਆ ਗਿਆ ਆ। ਤੋ ਵੀਡੀਓ ਸਾਡੀ ਨਾਲ ਜੁੜੇ ਰਿਹਾ ਕਰੋ, ਠੀਕ ਹੈ ਜੀ, ਵਲੌਗ ਸਾਡਾ ਵੇਖਣ ਲਈ। ਬਾਕੀ PB08 daily vlog ਦੇਖਦੇ ਰਿਹਾ ਕਰੋ, ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਲਓ ਜੀ, ਠੀਕ ਹੈ ਜੀ। PB08 daily vlog channel ਨੂੰ ਸਬਸਕ੍ਰਾਈਬ ਕਰ ਲਓ, ਲਾਲ ਘੰਟੀ ਵਾਲਾ ਬਟਨ ਦੱਬ ਲਓ। Thank you, ਧੰਨਵਾਦ ਜੀ।